ਤੇ ਸਾਡੇ ਪੋਲਿਟਿਕਸ ਵਾਲੇ ਜਿਹੜੇ ਕਰਨ ਵਾਲੇ ਆ, ਵੱਡੇ ਵੱਡੇ ਝੂਠ ਵੇਚ ਕੇ 36,000 ਪਹਿਲਾਂ ਹੀ ਹਰੇ ਸਿਆਹੀ ਨਾਲ 1100 ਕਿੱਥੋਂ ਦਿਓਗੇ ਪੈਸੇ, ਕਿੱਥੋਂ ਲਿਆਓਗੇ? ਜਿਹੜੇ ਸਾਡੇ ਪੰਜਾਬੀਆਂ ਦੇ ਪੈਸੇ ਕਿਉਂ ਖਾਂਦੇ ਹੋ? 11,000 12,000 ਕਰੋੜ ਰੁਪਈਆ L1 ਦੇ ਲਾਇਸੈਂਸ Bhagwant ਅੱਜ ਤੱਕ ਦੱਸ ਨਹੀਂ ਸਕਿਆ, ਛੋਟਾ ਭਰਾ ਮੇਰਾ। ਦਿੱਤੇ ਕਿਹਨੂੰ ਆ ਮਿੱਤਰਾ? ਭਾਈ ਜੇ ਕਿਸੇ ਦੇ ਘਰ ਦੇ ਵਿੱਚ 50,000 ਦੀ ਇਨਕਮ ਹੈ ਨਹੀਂ ਤੇ ਕਰਜ਼ਾ 50 ਕਰੋੜ ਹੈ, ਘਰ ਦੇ ਭਾਂਡੇ ਵੇਚ ਕੇ ਚਲਾਊ ਹੈ? ਤੇ ਸਾਡੇ ਪੋਲਿਟਿਕਸ ਵਾਲੇ ਜਿਹੜੇ ਕਰਨ ਵਾਲੇ ਆ, ਵੱਡੇ ਵੱਡੇ ਝੂਠ ਵੇਚ ਕੇ 36,000 ਪਹਿਲਾਂ ਹੀ ਹਰੇ ਸਿਆਹੀ ਨਾਲ 1100 ਕਿੱਥੋਂ ਦਿਓਗੇ ਪੈਸੇ, ਕਿੱਥੋਂ ਲਿਆਓਗੇ? ਜਿਹੜੇ ਸਾਡੇ ਪੰਜਾਬੀਆਂ ਦੇ ਪੈਸੇ ਰੇਤੇ ਵਾਲੇ ਜਿਹੜੇ GST ਤੋਂ ਬਾਹਰ ਨੇ, ਸ਼ਰਾਬ ਵਾਲੇ, ਕੱਲੀ ਇੱਕ ਸ਼ਰਾਬ ਵੇਚ ਕੇ ਔਰ ਪੰਜਾਬ ਦੀ ਖਪਤ ਦੁੱਗਣੀ ਹੈ, ਮੈਂ ਹੱਕ 'ਚ ਨਹੀਂ, ਪਰ ਕਿਉਂ ਸਮਗਲਿੰਗ ਹੋਵੇ, ਕਿਉਂ ਖਾਂਦੇ ਹੋ? 11,000 12,000 ਕਰੋੜ ਰੁਪਈਆ L1 ਦੇ ਲਾਇਸੈਂਸ Bhagwant ਅੱਜ ਤੱਕ ਦੱਸ ਨਹੀਂ ਸਕਿਆ, ਛੋਟਾ ਭਰਾ ਮੇਰਾ। ਦਿੱਤੇ ਕਿਹਨੂੰ ਆ ਮਿੱਤਰਾ? ਹੈਂ ਦੱਸੋ ਨਾ। ਇਹ ਭਾਈ 50,000 ਕਰੋੜ ਦੁੱਗਣਾ ਹੁੰਦਾ, ਤੁਸੀਂ ਕਰਜ਼ੇ ਲੈ ਲੈ ਕੇ ਪੱਤਰੇ ਵਾਹ ਜਾਂਦੇ ਹੋ, ਕਿਤੇ 1200 ਏਕੜ ਥਾਂ ਲੈ ਲਈ, ਕਿਤੇ ਮੌਲ, ਠਹਿਰ ਜਾ ਮਿੱਤਰਾ, ਕਿਤੇ ਮੌਲ ਲੈ ਲਈ, ਕਿਤੇ ਕੁਛ ਲੈ ਲਿਆ। ਹਾਂਜੀ, ਹੁਣ ਫੇਰ 2,500 ਕਰੋੜ ਕਰਜ਼ਾ ਲੈਤਾ, ਚਿੱਟਾ ਹਾਥੀ ਬੰਨਤਾ। ਹੈਂ, ਤੁਸੀਂ ਤਾਂ ਕਹਿੰਦੇ ਸੀ ਪੀਪੀਏ ਰੱਦ ਕਰਾਂਗੇ। ਇਹ ਮਤਲਬ ਇਹ ਜਿਹੜੇ ਸੁਪਨੇ ਪੰਜਾਬ ਦੇਖਦਾ, ਦੇਖਣੋਂ ਕਦੇ ਨਾ ਹਟੋ, ਕਿਉਂਕਿ ਜਦੋਂ ਸੁਪਨੇ ਮਰਦੇ ਆ ਨਾ, ਫਿਰ ਬਹੁਤ ਹੀ ਕੰਗਾਲੀ ਆਉਂਦੀ ਹੈ। ਇਹ ਸੁਪਨੇ ਮਰਨ ਨਹੀਂ ਦੇਣੇ, ਲੇਕਿਨ ਝੂਠੇ ਸੁਪਨੇ ਵੇਚਣ ਨਹੀਂ ਦੇਣੇ। ਹੁਣ ਗੁਰੂ ਦੇ ਫਲਸਫੇ ਨਾਲ ਰੱਖ ਕੇ ਇਹ ਜਿਹੜਾ ਲਾਲਚ ਹੈ, ਲੋਭ ਹੈ, 100 ਬੰਦਿਆਂ ਤੱਕ ਤਾਕਤ ਸੀਮਿਤ ਨਹੀਂ ਰਹਿਣ ਦੇਣੀ। ਮੈਂ ਗੁਰੂ ਦੇ ਆਸ਼ੀਰਵਾਦ ਦੇ ਨਾਲ, ਗੁਰੂ ਦੇ ਫਲਸਫੇ ਦੇ ਨਾਲ ਜੁੜ ਕੇ ਕਹਿਣਾ ਕਿ ਜਿਵੇਂ ਬੱਦਲ ਸਮੁੰਦਰ ਤੋਂ ਪਾਣੀ ਲੈਂਦਾ, ਮੀਂਹ ਵਰਾਉਂਦਾ ਤੇ ਨਦੀਆਂ ਰਾਹੀਂ 4 ਗੁਣਾ ਕਰਕੇ ਸਮੁੰਦਰ ਨੂੰ ਮੋੜਦਾ, ਸਰਕਾਰ ਦਾ ਕੰਮ ਇਹੀ ਹੈ ਕਿ ਲੋਕਾਂ ਦੀ ਤਾਕਤ ਲਵੇ, ਲੋਕਾਂ ਨੂੰ ਮੋੜੇ। ਈਟੀਟੀ ਟੀਚਰ ਟੰਕੀਆਂ ਤੇ ਇਹ ਕਹਿੰਦੇ ਧਰਨਾ ਨਹੀਂ ਲੱਗਣ ਦੇਣਾ। ਹੈਂ, ਸਵੇਰੇ ਪੀਐਸਪੀਸੀਐਲ ਵਾਲੇ ਕਹਿੰਦੇ ਤਨਖਾਹਾਂ ਨਹੀਂ ਮਿਲਦੀਆਂ, ਅਸਾਮੀਆਂ ਕਹਿੰਦੇ ਅਸਾਮੀ ਛੱਡੋ ਹੀ ਨਾ, ਜਿੱਥੇ 20,000 ਸੀ ਉੱਥੇ 5,000 ਕਰ ਦਿਓ। ਓਏ ਐ ਅਸਾਮੀਆਂ ਖੈਰ ਯਾਰ, ਐ ਅਸਾਮੀਆਂ ਖਤਮ ਕਰਨ ਨਾਲ ਯਾਰ ਮੈਂ ਕਹਿੰਦਾ Navjot Singh Sidhu ਇੱਕ ਵਰਕਰ ਤੇ ਲੋਕ ਇਕੱਠੇ ਹੁੰਦੇ ਆ, ਕਿਉਂਕਿ ਭਰੋਸੇਯੋਗਤਾ ਹੈ। ਮੈਂ ਕਹਿੰਦਾ ਨੀਲਾ ਸਮੁੰਦਰ, ਉਹ ਵੀ ਸਪੀਚ ਹੋਇਆ, ਉਹ ਕਿਉਂ ਤੈਂ ਨੀਲ ਚਲਾਉਣੀ ਹੈ ਮਿੱਤਰ ਪਿਆਰੇ? ਕਿਉਂ? ਉਹ ਤਾਂ ਮੈਂ ਕਹਿ ਨਹੀਂ ਦਿੱਤਾ ਨੀਲਾ ਸਮੁੰਦਰ, ਨੀਲਾ ਸਮੁੰਦਰ ਬਣਾਈਏ, ਠੀਕ ਹੈ, ਹਰੇਕ ਨੂੰ ਤੈਰਨ ਦੀ ਥਾਂ ਦਈਏ, ਹਰੇਕ ਵਰਕਰ ਨੂੰ ਸਨਮਾਨ ਦਈਏ। ਕਿਹਾ ਨਹੀਂ ਕਿ ਇਹੋ ਜਿਹਾ ਕੋਈ ਅੱਖਰ ਨਹੀਂ ਜਿਹੜਾ ਸ਼ਬਦ ਨਾ ਬਣੇ।
80-20 ਦੀ ਗੱਲ ਕੀਤੀ, ਕਿਹੜੇ ਨੇ 80-20?
ਤੂੰ ਰੋਟੀ ਦੀ ਚੋਚੀ ਕਹਿੰਦਾ ਮਿੱਤਰ, ਰੋਟੀ ਦੀ ਚੋਚੀ।